ਹਾਂਜੀ, ਸਤਿ ਸ੍ਰੀ ਅਕਾਲ ਜੀ। ਆਪਾਂ ਸਭ ਤੋਂ ਪਹਿਲਾਂ ਚਾਰ ਕਿਲੋ gatta ਚੱਕਿਆ ਸੋਨੂ ਕਰਿਆਨਾ ਸਟੋਰ ਤੋਂ। ਅੱਜ ਆਪਾਂ ਇਹਨਾਂ ਦੇ gatta ਚੱਕਾਂਗੇ। ਉਸ ਤੋਂ ਬਾਅਦ ਆਪਾਂ ਨੇ ਜਾਣਾ ਜੀ ਹੋਰ ਪਾਸੇ ਲੋਹਾ ਚੱਕਣ। ਬਾਜ਼ਾਰ 'ਚ ਆਪਣੇ ਤੋਂ ਅੱਜ ਜਾਇਆ ਨਹੀਂ ਜਾਣਾ। ਆਪਣੇ ਮਿੱਤਰ ਕੋਲੇ ਲੋਹਾ ਪਿਆ, ਸੋਮੇ ਕੋਲੇ, ਉਹ ਲਿਆਉਣਾ ਚੱਕ ਕੇ, ਉਹਦਾ ਫੋਨ ਆਇਆ ਹੋਇਆ। ਆ ਗਏ ਜੀ ਆਪਾਂ ਹੁਣ ਉਹਦੇ ਪਲਾਟ ਦੇ ਵਿੱਚ ਇੱਥੇ ਲੋਹਾ ਚੱਕਣ। ਆਹ ਸਾਰਾ ਲੋਹਾ ਇਹਨਾਂ ਦਾ ਪਾਇਆ ਪਿਆ ਬੋਰੀਆਂ 'ਚ ਅਤੇ ਕੁਛ ਆਹ ਸਰੀਆ ਪਿਆ ਹੈਗਾ ਅਤੇ ਬਾਕੀ ਇਹਨਾਂ ਕੋਲੇ ਪਏ ਨੇਗੇ ਸੀਮੈਂਟ ਵਾਲੇ ਗੱਟੇ। ਆਹ ਖਾਲੀ ਗੱਟੇ ਨੇ ਜੋ ਆਪਾਂ ਇਹ ਸਾਰਾ ਸਮਾਨ ਲੈ ਕੇ ਜਾਣਾ ਇੱਥੋਂ ਚੱਕ ਕੇ, ਫਿਰ ਇਹਦਾ ਆਪਾਂ ਕਰਾਂਗੇ ਦੁਕਾਨ 'ਤੇ ਜਾ ਕੇ ਆਪਣੀ 'ਤੇ ਵਜਨ। ਹੁਣ ਆਪਾਂ ਕਰ ਲਈ ਰੇਹੜੀ ਲੋਡ। ਇਹ ਕਹਿੰਦੇ ਸਾਡੇ ਕੋਲ ਟਾਈਮ ਨਹੀਂ ਹੈਗਾ, ਜਾ ਆਪਦਾ ਲੈ ਜਾ, ਜਾ ਕੇ ਉੱਥੇ ਵਜਨ ਕਰਕੇ ਜਿੰਨੇ ਪੈਸੇ ਹੋਏ ਫੜਾ ਦੀ ਸਾਨੂੰ। ਇਹ ਵੀ ਆਪਣੇ ਮਿੱਤਰ ਨੇ ਪੱਕੇ। ਸੋ ਆਪਾਂ ਹੁਣ ਚੱਲੇ ਆਂਗੇ ਆਪਣੀ ਦੁਕਾਨ ਦੇ ਉੱਪਰ। ਅੱਜ ਤਾਂ ਕਰਕੇ ਬਾਜ਼ਾਰ 'ਚ ਨਹੀਂ ਜਾਇਆ ਗਿਆ ਆਪਣੇ ਤੋਂ। ਆਪਾਂ ਹੁਣ ਆ ਗਏ ਜੀ ਦੁਕਾਨ 'ਤੇ। ਦੁਕਾਨ 'ਤੇ ਆ ਕੇ ਇਹਨਾਂ ਦਾ ਲੋਹੇ ਦਾ ਕਰਨ ਲੱਗੇ ਵਜਨ। ਪਹਿਲਾਂ ਆਪਾਂ ਇੱਕ ਥੈਲਾ ਧਰਿਆ। ਇਹਨਾਂ ਕੋਲੇ ਪੰਜ ਛੇ ਥੈਲੇ ਜਿਹੜੇ ਆਪਾਂ ਚੱਕ ਕੇ ਲਿਆਂਦੇ ਸੀ ਲੋਹੇ ਦੇ, ਕੁਛ ਦਾ ਖੁੱਲ੍ਹਾ ਲੋਹਾ ਸੀਗਾ, ਸਰੀਆ ਸੁਰੀਆ, ਇਹ ਸਾਰੇ ਦਾ ਕਰਾਂਗੇ ਵਜਨ। ਵਜਨ ਤੋਂ ਬਾਅਦ ਜੋ ਵਜਨ ਹੋਊਗਾ ਆਪਾਂ ਇਹਦਾ ਬਣਾ ਕੇ ਹਿਸਾਬ ਕਿਤਾਬ ਉਹਨਾਂ ਨੂੰ ਫੜਾ ਆਵਾਂਗੇ ਜਿੰਨੇ ਬਣੇ ਪੈਸੇ। ਸੋ ਆਪਾਂ ਹੁਣ ਇਹ ਮਾਲ ਆਪਣੇ ਕੰਡੇ 'ਤੇ ਦੁਕਾਨ 'ਤੇ ਤੋਲ ਰਹੇ ਹਾਂ। ਇਹ ਛੋਟੇ ਕੰਡੇ 'ਤੇ ਤੋਲਣ ਦੇ ਸੈੱਟ ਵੀ ਨਹੀਂ ਆਉਂਦਾ ਹੈਗਾ ਅਤੇ ਜਿਹੜਾ ਜ਼ਿਆਦਾ ਮਾਲ ਹੁੰਦਾ, ਜਿਵੇਂ ਹੁਣ ਕੁਆਂਟਲ ਖੰਡ ਦੇ ਲੋਹਾ ਲਵੇ ਆ ਇਹ, ਸੋ ਆਪਾਂ ਆਪਦੀ ਦੁਕਾਨ 'ਤੇ ਹੀ ਤੋਲਦੇ ਹੁੰਦੇ ਹਾਂ ਇਹੋ ਜਿਹਾ ਮਾਲ। ਇਹ ਕੁਆਂ ਆਪਣਾ ਕੰਡਾ ਜੋ ਵੱਡਾ ਤਿੰਨ ਕੁਆਂਟਲ ਵਾਲਾ ਗਾ, ਆਹ ਮਾਲ ਆਪਾਂ ਤੋਲ ਲਿਆ ਜੀ। ਉਸ ਤੋਂ ਬਾਅਦ ਆਪਾਂ ਜਾਣਾ ਗਾ ਜੀ, ਇੱਕ ਹੋਰ ਪਾਸਿਓਂ ਫੋਨ ਆਇਆ ਹੋਇਆ ਆਪਾਂ ਨੂੰ। ਹੁਣ ਆਪਾਂ ਇਹ ਤੋਂ ਬਾਅਦ ਜਾਵਾਂਗੇ ਉੱਥੇ ਅਤੇ ਉਹਨਾਂ ਕੋਲੇ ਵੀ ਪਿਆ ਜੀ ਕਬਾੜ, ਉਹ ਘਰ ਦੀ ਸਫਾਈ ਕਰੀ ਆ ਉਹਨਾਂ ਨੇ। ਆਹ ਆ ਗਏ ਜੀ ਆਪਾਂ ਦੂਸਰੀ ਜਗ੍ਹਾ 'ਤੇ ਕਿਸੇ ਦੇ ਘਰੇ। ਆਹ ਸਮਾਨ ਇਹਨਾਂ ਕੋਲੇ, ਆਹ gatta ਗੁੱਤਾ ਗਾ, ਪਲਾਸਟਿਕ ਦਾ ਬੋਰਾ ਭਰ ਲਿਆ ਆਪਾਂ ਅਤੇ ਆਹ ਗੱਤੇ ਨੇ ਵੱਡੇ, ਆਹ ਤਾਰਾਂ ਜਿਹੀਆਂ ਸੀਗੀਆਂ ਅਤੇ ਇਹਦੇ ਵਿੱਚ ਪਲਾਸਟਿਕ ਸੀਗਾ, ਇਹ ਵੀ ਆਪਾਂ ਚੱਕ ਲਿਆ ਮਾਲ। ਉਸ ਤੋਂ ਬਾਅਦ ਆਹ ਕਰਤੀ ਆਪਣੀ ਰੇਹੜੀ ਲੋਡ। ਇਹ ਆਪਾਂ ਬਾਜ਼ਾਰ 'ਚ ਲਾਇਆ ਜੀ ਦੂਸਰਾ ਗੇੜਾ। ਇਹ ਕਿਸੇ ਦੇ ਘਰੋਂ ਮਾਲ ਚੱਕਿਆ ਸੀਗਾ ਲੋਕਲ ਹੀ ਮੇਰੀ ਦੁਕਾਨ ਦੇ ਨੇੜਿਓਂ। ਇਹ ਵੀ ਆਪਣੇ ਪੱਕੇ ਗਾਹਕ ਨੇ ਹੈਗੇ, ਇਹ ਵੀ ਮਾਲ ਆਪਾਂ ਨੂੰ ਦਿੰਦੇ ਨੇ। ਉਸ ਤੋਂ ਬਾਅਦ ਆ ਗਏ ਜੀ ਆਪਾਂ ਔਜਲਾ ਖੇਤੀ ਸੇਵਾ ਸੈਂਟਰ, ਇਹਨਾਂ ਤੋਂ gatta ਚੱਕਣਾ ਸੀ। ਆਹ ਪਿਆ ਖੁੱਲ੍ਹਾ gatta ਇਹਨਾਂ ਦਾ। ਹੁਣ ਆਪਾਂ ਇਹਦੇ ਬਣਾਵਾਂਗੇ ਪਲੰਦੇ। ਹੁਣ ਆਪਾਂ ਇਕੱਲੇ ਇਕੱਲੇ ਡੱਬੇ ਤੋਂ ਚੇਪੀਆਂ ਲਾਹ ਕੇ ਸਾਰੇ ਪਹਿਲਾਂ ਇੱਕ ਸਾਈਡ 'ਤੇ ਰੱਖਾਂਗੇ। ਉਸ ਤੋਂ ਬਾਅਦ ਸਾਈਡ ਤੋਂ ਰੱਖਣ ਤੋਂ ਬਾਅਦ ਇਹਨਾਂ ਦਾ ਆਪਾਂ ਬਣਾਵਾਂਗੇ ਅਠਾਰਾਂ ਅਠਾਰਾਂ ਵੀਹ ਵੀਹ ਕਿੱਲੋ ਦੇ ਪਲੰਦੇ। ਸੋ ਆਹ ਜਿੰਨੇ ਡੱਬੇ ਪਏ ਨੇ ਸਾਰੇ ਆਪਾਂ ਹੀ ਖੋਲ੍ਹਣੇ ਨੇਗੇ ਹੌਲੀ ਹੌਲੀ ਕਰਕੇ। ਇੱਥੇ ਆਪਾਂ ਨੂੰ ਤਕਰੀਬਨ ਲੱਗ ਜੂ ਘੰਟੇ ਕੁ ਦਾ ਕੰਮ ਆ ਆਪਣਾ ਇਹ ਸਾਰੇ ਗੱਤੇ ਖੋਲ੍ਹਣਾ। ਸੋ ਖੋਲ੍ਹ ਕੇ ਗੱਤੇ ਇਹ, ਉਸ ਤੋਂ ਬਾਅਦ ਆਪਾਂ ਇਹਨਾਂ ਕੋਲ ਇਹਨਾਂ ਦਾ ਕੰਡਾ ਹੈਗਾ ਇੱਥੇ, ਇੱਥੇ ਹੀ ਵਜਨ ਕਰਾਂਗੇ ਆਹ ਗੱਤੇ ਦਾ। ਆਹ ਜਿਹੜਾ gatta ਹੁੰਦਾ ਇਹ ਵੀ ਹੈਵੀ ਗੱਤੇ ਹੁੰਦਾ ਗਾ, ਜਿਹੜਾ ਸਪਰੇਅ ਵਾਲੇ ਆਉਂਦੀਆਂ ਦਵਾਈਆਂ ਜਿਹਦੇ ਵਿੱਚ। ਹੁਣ ਆਪਾਂ ਇਹਦੇ ਕਰ ਲਏ ਪਲੰਦੇ ਤਿਆਰ ਆ, ਲਾ ਲਿਆ ਥੱਲੇ ਜੀ। ਹੁਣ ਆਪਾਂ ਇਹਦਾ ਕਰਾਂਗੇ ਵਜਨ। ਇਹਦੇ ਚਾਰ ਪੰਜ ਪਲੰਦੇ ਬਣਾ ਲਏ ਆਪਾਂ ਅਤੇ ਆਹ ਇੱਕ ਬੋਰੇ 'ਚ ਪਾ ਲਿਆ। ਹੁਣ ਆਪਾਂ ਇਹਦਾ ਕਰ ਲਿਆ ਵਜਨ ਗੱਤੇ ਦਾ। ਆਹ ਵੀ ਇੱਕ ਦੂਜਾ ਪਲੰਦਾ ਕਰ ਲਿਆ ਵਜਨ। ਹੁਣ ਹੁਣ ਆਪਾਂ ਇਹਨੂੰ ਆਪਣੀ ਰੇਹੜੀ 'ਤੇ ਕਰਾਂਗੇ ਲੋਡ। ਉਸ ਤੋਂ ਬਾਅਦ ਆ ਗਏ ਜੀ ਆਪਾਂ ਆਪਣੀ ਦੁਕਾਨ 'ਤੇ। ਇਹ ਆਪਣਾ ਅੱਜ ਦਾ ਬਲੌਗ ਹੈ ਜੀ। ਆਪਾਂ ਨੂੰ ਵੱਧ ਤੋਂ ਵੱਧ ਲਾਇਕ, ਸ਼ੇਅਰ, ਕਮੈਂਟ, ਸਪੋਰਟ ਕਰਿਆ ਕਰੋ ਜੀ। ਧੰਨਵਾਦ ਜੀ।